ਵਾਹਿਗੁਰੂ, ਸਤਿਨਾਮ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੋ ਪਾਵਨ ਸਰੂਪ ਹੈ, ਇਹ ਤਕਰੀਬਨ 325 ਸਾਲ ਪੁਰਾਤਨ ਹੈ, ਜਿਹੜਾ ਸੰਪੂਰਨ ਗੁਰੂ ਗ੍ਰੰਥ ਸਾਹਿਬ ਹੈ, ਜਿਹਦੇ 1646 ਅੰਗ ਨੇ। ਤੇ ਬਾਣੀ ਦਾ ਜੋ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਥੋੜ੍ਹੀ ਜਿਹੀ ਬਾਣੀ ਵੱਧ ਹੋਇਆ ਕਰਦੀ ਸੀ, ਉਹ ਸਰੂਪ ਹੈ ਇਹ। ਤੇ ਇਹਦੇ ਜਿਹੜੇ ਪਹਿਲੀਆਂ ਜਿਹੜੀਆਂ ਪੰਜ ਪੌੜੀਆਂ ਨੇ, ਉਹ ਸੋਨਾ, ਨੀਲਮ, ਲਾਲ ਮਾਣਕ, ਹਰਾ ਜਗੂਤ, ਸੱਤ ਧਾਤਾਂ ਦੀ ਸ਼ਾਹੀ ਦੇ ਨਾਲ ਤਿਆਰ ਕਰਕੇ ਤੇ ਮੀਨਾਕਾਰੀ ਕਰਕੇ ਇਹ ਜੋ ਪਹਿਲੀਆਂ ਪੰਜ ਪੌੜੀਆਂ ਹਨ, ਇਹ ਬਣਾਈਆਂ, ਇਹ ਲਿਖੀਆਂ ਗਈਆਂ ਹਨ। ਇਹਦਾ ਜੋ 1546 ਅੰਗਾਂ ਦਾ ਜੋ ਹਾਸ਼ੀਆ ਹੈ, ਉਹ ਲਾਲ ਮਾਣਕ ਦਾ ਹੈ। ਤੇ ਇਹ ਤਕਰੀਬਨ 325 ਸਾਲ ਪੁਰਾਤਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਰੂਪ, ਜੋ ਸਭ ਤੋਂ ਪਹਿਲਾਂ ਐਸੇ ਸਥਾਨ ਦੇ ਉੱਤੇ ਇਹਦਾ ਉਤਾਰਾ ਕਰਕੇ ਤੇ 1700 ਤਕਰੀਬਨ 35 ਦੇ ਵਿੱਚ ਇਸ ਸਥਾਨ ਦੇ ਉੱਤੇ ਪ੍ਰਕਾਸ਼ਮਾਨ ਕੀਤਾ ਗਿਆ ਸੀ। ਇਹ ਵੀ ਪਾਵਨ ਸਰੂਪ ਅੱਜ ਵੀ ਸ਼ੋਭਾਇਮਾਨ ਹੈ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਪਵਿੱਤਰ ਇਤਿਹਾਸਕ ਸਥਾਨ ਗੁਰਦੁਆਰਾ ਮਾਈ ਥਾਨ ਸਾਹਿਬ ਵਿਖੇ, ਜੋ ਆਪ ਜੀ ਪਾਵਨ ਪਵਿੱਤਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਰੂਪ ਦੇ ਦਰਸ਼ਨ ਕਰ ਰਹੇ ਹੋ। ਇਹ ਤਕਰੀਬਨ